ਤੇਤੇ ਅਵਗਨ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵਹੁ। ਡੁਬਦੇ ਪੱਥਰ ਤਾਰੇ। ਜੁਗੋ ਜੁਗ ਅਟਲ ਰਹਿਮਤਾਂ ਦੇ ਮਾਲਕ, ਹਲਤ ਪਲਤ ਦੇ ਰਾਖੇ, ਵਾਲੀਏ ਕੁਲ ਆਲਮ ਸ਼ਬਦ ਗੁਰੂ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਸਜ ਬੈਠੀ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ। ਆਪਣਾ ਧਿਆਨ, ਆਪਣੇ ਖਿਆਲ ਗੁਰੂ ਚਰਨਾਂ ਦੇ ਨਾਲ ਜੋੜ ਕੇ ਸਾਰੀ ਸੰਗਤ ਗੁਰੂ ਸਾਹਿਬ ਜੀ ਦੇ ਅੱਗੇ ਝੁਕਾਓ ਸੀਸ ਅਤੇ ਕਹਿ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਬਹੁਤ ਹੀ ਵਡਭਾਗੇ ਹਾਂ ਜਿਨ੍ਹਾਂ ਨੂੰ ਸਤ ਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ, ਕਿਉਂਕਿ ਸਤ ਸੰਗਤ ਹੀ ਹੈ ਜੋ ਸਾਨੂੰ ਮਨੁੱਖਾਂ ਤੋਂ ਦੇਵਤੇ ਬਣਾਉਂਦੀ ਹੈ, ਜਿਹੜੀ ਸਾਨੂੰ ਮਾਨਸ ਤੋਂ ਦੇਵਤੇ ਬਣਾਉਣ ਦਾ ਕਾਰਜ ਕਰਦੀ ਹੈ। ਸੋ ਸਾਧ ਸੰਗਤ ਜੀ, ਜਦੋਂ ਬੰਦਾ ਸਤ ਸੰਗਤ ਦੇ ਵਿੱਚ ਆਉਂਦਾ ਹੈ ਨਾ, ਤੇ ਜਿੱਥੇ ਮਨ ਕਰਕੇ ਉਹਨੂੰ ਸਕੂਨ ਮਿਲਦਾ ਹੈ, ਦੇਹੀ ਕਰਕੇ ਸਕੂਨ ਮਿਲਦਾ ਹੈ, ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ। ਸਤਿਗੁਰੂ ਜੀ ਰਹਿਮਤ ਕਰਨ, ਸਾਡਾ ਪ੍ਰੇਮ ਜਿਹੜਾ ਹੈ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਪੈ ਜਾਵੇ। ਇਹ ਉਪਰਾਲੇ, ਇਹ ਸਤ ਸੰਗਤ, ਇਹ ਗੁਰਮਤਿ ਸਮਾਗਮ ਤਾਂ ਹੀ ਕੀਤੇ ਜਾਂਦੇ ਨੇ ਕਿ ਸਾਡਾ ਜਿਹੜਾ ਜ਼ਿੰਦਗੀ ਦਾ ਮਕਸਦ ਹੈ, ਜੋ ਪਿਆਰ ਹੈ, ਉਹ ਗੁਰੂ ਸਾਹਿਬ ਦੇ ਨਾਲ ਪੈ ਜਾਵੇ। ਪਿਆਰ ਪਿਆ ਸੀ ਸਾਧ ਸੰਗਤ ਕਦੇ ਇੱਕ ਬੱਚੇ ਦਾ, ਜਿਹਦੀ ਉਮਰ ਤੇ ਬਹੁਤ ਛੋਟੀ ਸੀਗੀ, ਪਰ ਜਦੋਂ ਉਹਨਾਂ ਨੇ ਸਤ ਸੰਗਤ ਕਰਨੀ ਸ਼ੁਰੂ ਕਰ ਦਿੱਤੀ, ਹਰ ਰੋਜ਼ ਗੁਰੂ ਨਾਨਕ ਸਾਹਿਬ ਜੀ ਦੇ ਸ਼ਬਦ ਸੰਗਤ ਦੇ ਦੁਆਰਾ ਸੁਣਨੇ, ਤੇ ਇੰਨਾ ਕੁ ਪਿਆਰ ਪੈ ਗਿਆ, ਇੰਨੀ ਕੁ ਤਾਂਘ ਮਨ ਵਿੱਚ, ਵਿਆਕੁਲ ਹੋ ਗਿਆ ਮਨ ਕਿ ਮੈਂ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਨੇ ਹਨ। ਉਹ ਬੱਚੇ ਦਾ ਨਾਮ ਇਤਿਹਾਸ ਦੇ ਵਿੱਚ ਬਾਬਾ ਬੂੜਾ ਕਰਕੇ ਹੁੰਦਾ ਹੈ, ਜਿਹੜਾ ਨਾਮ ਪਹਿਲਾ ਸੀਗਾ ਉਹਨਾਂ ਦਾ। ਜਦੋਂ ਰਮਦਾਸ ਦੀ ਧਰਤੀ ਦੇ ਉੱਤੇ ਬਾਬਾ ਬੁੱਢਾ ਸਾਹਿਬ ਜੀ ਮੱਝਾਂ ਚਾਰਦੇ ਨੇ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਦੇ ਜੇਕਰ ਜਨਮ ਦੀ ਗੱਲ ਕਰੀਏ ਤੇ ਉਹਨਾਂ ਦਾ ਜਨਮ ਕੱਥੂ ਨੰਗਲ ਦੀ ਧਰਤੀ ਦੇ ਉੱਤੇ ਸੰਨ 1506 ਈਸਵੀ ਨੂੰ ਪਿਤਾ ਸੁੰਗਾ ਰੰਧਾਵਾ ਜੀ ਅਤੇ ਮਾਤਾ ਗੌਰਾਂ ਜੀ ਦੇ ਗ੍ਰਹਿ ਵਿਖੇ ਹੁੰਦਾ ਹੈ। ਪਰਿਵਾਰ ਬਹੁਤ ਹੀ ਅਮੀਰ ਹੈ। 22 ਪਿੰਡਾਂ ਦੀ ਜ਼ਮੀਨ ਜਿਹੜੀ ਆ ਉਹ ਪਰਿਵਾਰ ਦੇ ਨਾਮ ਦੇ ਉੱਤੇ ਆ। ਪਰ ਸਾਧ ਸੰਗਤ, ਸਮਾਂ ਆਉਂਦਾ ਹੈ, ਬਾਬਾ ਬੁੱਢਾ ਸਾਹਿਬ ਜੀ ਦੇ ਮਾਤਾ ਪਿਤਾ ਜਾ ਕੇ ਰਮਦਾਸ ਵਿਖੇ ਵਸ ਜਾਂਦੇ ਨੇ। ਉੱਥੇ ਰਹਿ ਕੇ ਪਰਿਵਾਰ ਖੇਤੀਬਾੜੀ ਦਾ ਕਾਰਜ ਕਰਦਾ ਹੈ, ਪਸ਼ੂ ਚਰਾਂਦ ਦਾ ਕਾਰਜ ਕਰਦਾ ਹੈ। ਸਮਾਂ ਬੀਤਦਾ ਜਾਂਦਾ ਹੈ, ਬਾਬਾ ਬੁੱਢਾ ਸਾਹਿਬ ਜੀ ਗਊਆਂ ਮੱਝਾਂ ਜਿਹੜੀਆਂ ਚਾਰਦੇ ਨੇ। ਇੱਕ ਦਿਨ ਕੀ ਵੇਖਦੇ ਨੇ, ਉਮਰ ਭਾਵੇਂ ਉਹਨਾਂ ਦੀ 12 ਸਾਲ ਹੈ, ਬਹੁਤ ਛੋਟੀ ਉਮਰ ਹੈ, ਪਰ ਸਾਧ ਸੰਗਤ ਜੀ ਜਿਹੜੀ ਬਿਰਤੀ ਸੀ ਨਾ, ਕਿਉਂਕਿ ਮਾਂ ਇੱਕ ਉਹ ਜ਼ਿੰਦਗੀ ਦੇ ਲਈ ਅਧਿਆਪਕ ਹੁੰਦਾ ਹੈ ਜਿਹੜਾ ਬੱਚੇ ਨੂੰ ਕੁੱਖ ਦੇ ਵਿੱਚੋਂ ਸਿੱਖਿਆ ਦੇਣੀ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਮਾਂ ਜੇਕਰ ਚੰਗੀ ਹੋਵੇ ਤੇ ਬੱਚੇ ਨੂੰ ਗੁਰਮਤਿ ਦੇ ਨਾਲ ਜੋੜ ਸਕਦੀ। ਸਭ ਤੋਂ ਪਹਿਲਾ ਅਧਿਆਪਕ ਜਿਹੜਾ ਆ ਉਹ ਮਾਂ ਹੁੰਦੀ ਆ ਬੱਚੇ ਦੇ ਲਈ। ਤੇ ਸਾਧ ਸੰਗਤ ਜੀ, ਬਾਬਾ ਬੁੱਢਾ ਸਾਹਿਬ ਜੀ ਦੀ ਜਿਹੜੀ ਮਾਤਾ ਸਨ, ਉਹਨਾਂ ਦੀ ਬਿਰਤੀ ਇੱਕ ਧਾਰਮਿਕ ਬਿਰਤੀ ਸੀਗੀ ਅਤੇ ਹਰ ਰੋਜ਼ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਸ਼ਬਦਾਂ ਨੂੰ ਸੁਣਨਾ। ਰਮਦਾਸ ਇਲਾਕੇ ਦੇ ਰਾਹੀਂ ਡੇਰੇ ਬਾਬੇ ਨਾਨਕ ਦੇ ਵਾਇਆ ਕਰਤਾਰਪੁਰ ਜਦੋਂ ਸੰਗਤਾਂ ਜਾਂਦੀਆਂ ਸਨ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਮਨ ਵਿੱਚ ਇੱਕ ਤਾਂਘ ਉੱਠੀ ਕਿ ਮੈਂ ਵੀ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਨੇ ਨੇ। ਪਰ ਉਮਰ ਬੜੀ ਛੋਟੀ ਸੀ, ਨਚੀਜ਼ ਸੀਗੀ ਕਿ ਸਬੱਬ ਨਾ ਬਣ ਸਕਿਆ ਇੰਨੀ ਦੂਰ ਜਾਣ ਦਾ, ਕਿਉਂਕਿ ਸਾਰੇ ਮਾਂ-ਬਾਪ ਡਰਦੇ ਨੇ ਕਿ ਬੱਚੇ ਨੂੰ ਬਾਹਰ ਭੇਜਣ ਤੋਂ, ਕਿ ਛੋਟੇ ਬੱਚੇ ਨੂੰ ਸੁਭਾਵਿਕ ਗੱਲ ਆ ਕਿ ਮਾਵਾਂ ਜਿਹੜੀਆਂ ਹੱਥ ਦੇ ਵਿੱਚ ਫੜ ਫੜ ਰੱਖਦੀਆਂ ਕਿ ਕਿਤੇ ਬੱਚਾ ਜਿਹੜਾ ਆ ਉਹ ਮੇਰੀ ਨਜ਼ਰ ਤੋਂ ਦੂਰ ਨਾ ਹੋਵੇ। ਕੁਦਰਤੀ ਗੱਲ ਹੁੰਦੀ ਹੈ, ਮਾਤਾ ਪਿਤਾ ਦਾ ਬੱਚਿਆਂ ਦੇ ਨਾਲ ਮੋਹ ਹੁੰਦਾ ਹੈ। ਪਰ ਸਮਾਂ ਆਉਂਦਾ ਹੈ ਸਾਧ ਸੰਗਤ, ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨੇ ਜੀ ਦੇ ਨਾਲ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਉਹਨਾਂ ਦੇ ਨਾਲ ਰਮਦਾਸ ਦੀ ਧਰਤੀ ਦੇ ਉੱਤੇ ਆਉਂਦੇ ਨੇ। ਤੇ ਜਦੋਂ ਆਉਂਦੇ ਨੇ ਤੇ ਬਾਬਾ ਬੁੱਢਾ ਸਾਹਿਬ ਜੀ ਦਰਸ਼ਨ ਕਰਦੇ ਨੇ। ਗੁਰ ਨਾਨਕ ਜਿਨ ਸੁਣਿਆ ਪੇਖਿਆ ਤੇ ਫਿਰ ਗਰਬਾਸ ਨਾ ਪਰਿਆ ਰੇ। ਸਾਧ ਸੰਗਤ, ਜਦੋਂ ਬਾਬਾ ਬੁੱਢਾ ਸਾਹਿਬ ਜੀ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕਰਦੇ ਨਾ ਤੇ ਬੜੇ ਨਿਹਾਲ ਹੁੰਦੇ ਨੇ। ਦੁੱਧ ਲੈ ਕੇ ਆਉਂਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਲਈ ਤੇ ਸਤ ਸੰਗਤ ਕਰਦੇ ਨੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਹਰ ਵਕਤ ਭਾਈ ਮਰਦਾਨਾ ਜੀ ਹੁੰਦੇ ਸਨ। ਜਿੱਥੇ ਵੀ ਸਤਿਗੁਰੂ ਜੀ ਜਾਂਦੇ ਸਨ, ਦੋ ਟਾਈਮ ਦਾ ਦੀਵਾਨ ਸਜਾਉਂਦੇ ਸਨ, ਇੱਕ ਅੰਮ੍ਰਿਤ ਵੇਲੇ ਦਾ, ਇੱਕ ਸੰਧਿਆ ਵੇਲੇ ਦਾ। ਅਤੇ ਉਹਨਾਂ ਦਾ ਕਾਰਜ ਹੀ ਇਹ ਸੀ ਕਿ ਗੁਰੂ ਦੇ ਨਾਲ ਹਰ ਇੱਕ ਨੂੰ ਸ਼ਬਦ ਦੇ ਨਾਲ ਜੋੜਿਆ ਜਾਵੇ। ਤੇ ਸਾਧ ਸੰਗਤ ਜੀ, ਉਸ ਸਮੇਂ ਦੇ ਹਾਲਾਤ ਜਿਹੜੇ ਨੇ ਇਹੋ ਜਿਹੇ ਸਨ ਕਿ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛੱਪ ਅੰਧੇਰ ਪਲੋਆ। ਇੰਨਾ ਕੁ ਅੰਧ ਵਿਸ਼ਵਾਸ ਫੈਲਿਆ ਹੋਇਆ ਸੀ, ਕਰਮ ਕਾਂਡ ਫੈਲੇ ਸਨ। ਪਰ ਜਦੋਂ ਗੁਰੂ ਨਾਨਕ ਸਾਹਿਬ ਜੀ ਆਉਂਦੇ ਆ ਨਾ, ਤੇ ਜਦੋਂ ਉਹਨਾਂ ਨੇ ਨਾਨਕ ਨਾਮ ਦਾ ਛਿੱਟਾ ਦਿੱਤਾ, ਸਤ ਨਾਮ ਦਾ ਛਿੱਟਾ ਦਿੱਤਾ, ਤੇ ਸਾਰਿਆਂ ਨੂੰ ਆਪਣੇ ਕਲਾਵੇ ਦੇ ਵਿੱਚ ਲਿਆ, ਤੇ ਬਾਬਾ ਬੁੱਢਾ ਸਾਹਿਬ ਜੀ ਰੋਜ਼ ਸਤ ਸੰਗਤ ਕਰਦੇ ਨੇ ਤੇ ਸੰਗਤਾਂ ਜਿਹੜੀਆਂ ਦਰਸ਼ਨ ਕਰਕੇ ਵਾਪਸ ਮੁੜਦੀਆਂ ਨੇ। ਤੇ ਗੁਰੂ ਨਾਨਕ ਸਾਹਿਬ ਜੀ ਬੱਚੇ ਨੂੰ ਪੁੱਛਦੇ ਕਿ ਤੁਸੀਂ ਕਿਉਂ ਨਹੀਂ ਘਰ ਜਾਂਦੇ? ਤੇ ਪਾਤਸ਼ਾਹ ਜੀ ਨੂੰ ਬਾਬਾ ਬੁੱਢਾ ਜੀ ਕਹਿੰਦੇ ਆ ਕਿ ਸਤਿਗੁਰੂ ਜੀ, ਮੈਨੂੰ ਤੁਹਾਡੇ ਵਿੱਚੋਂ ਇਹੋ ਜਿਹੇ ਪ੍ਰਮਾਤਮਾ ਦੇ ਦਰਸ਼ਨ ਹੋ ਗਏ ਨੇ, ਤੁਹਾਡਾ ਰੂਪ ਜਿਸ ਦਿਨ ਦਾ ਮੈਂ ਵੇਖਿਆ ਹੈ, ਮੇਰਾ ਘਰ ਜਾਣ ਨੂੰ ਦਿਲ ਹੀ ਨਹੀਂ ਕਰਦਾ। ਮੈਂ ਹੁਣ ਅੱਜ ਤੋਂ ਬਾਅਦ ਮੈਂ ਤੁਹਾਡੇ ਕੋਲ ਹੀ ਰਵਾਂਗਾ, ਕਿਉਂਕਿ ਮੇਰਾ ਮਨ ਜਿਹੜਾ ਇੰਨਾ ਕੁ ਸਕੂਨ ਦੇ ਨਾਲ ਭਰ ਚੁੱਕਾ ਹੈ ਤੁਹਾਡੇ ਦਰਸ਼ਨ ਦਿਦਾਰੇ ਕਰਕੇ। ਤੇ ਮੈਂ ਸੰਖੇਪ 'ਚ ਬੇਨਤੀ ਕਰਾਂ ਕਿ ਸਾਧ ਸੰਗਤ ਜੀ, ਅਸੀਂ ਸਾਰਿਆਂ ਸਾਖੀ ਸਰਵਣ ਕੀਤੀ ਕਿ ਤੁਸੀਂ ਗੱਲਾਂ ਬੜੀਆਂ ਸੋਹਣੀਆਂ ਕਰਦੇ ਜੀ। ਤੇ ਬਾਬਾ ਬੁੱਢਾ ਜੀ ਕਹਿੰਦੇ ਕਿ ਮੇਰੀ ਮਾਂ ਨੇ ਇੱਕ ਦਿਨ ਮੈਨੂੰ ਲੱਕੜਾਂ ਜਿਹੜਾ ਹੈ ਬਾਲਣ ਦੇ ਲਈ ਕਿਹਾ, ਤੇ ਜਦੋਂ ਮੈਂ ਵੱਡੀਆਂ ਲੱਕੜਾਂ ਬਾਲਣੀਆਂ ਸ਼ੁਰੂ ਕੀਤੀਆਂ ਤੇ ਮੇਰੀ ਮਾਂ ਕਹਿੰਦੀ ਕਿ ਛੋਟੀਆਂ ਨੂੰ ਪੁੱਤ ਪਹਿਲਾਂ ਅੱਗ ਲੱਗਦੀ ਹੈ। ਤੇ ਮੈਨੂੰ ਉਸ ਦਿਨ ਇਹੋ ਜਿਹੀ ਇੱਕ ਸਿੱਖਿਆ ਮਿਲਦੀ ਹੈ ਕਿ ਮੈਂ ਮਾਂ ਨੂੰ ਪੁੱਛਦਾ ਕਿ ਕੀ ਛੋਟੇ ਬੱਚੇ ਨੂੰ ਵੀ ਮੌਤ ਆ ਸਕਦੀ ਹੈ? ਤੇ ਸਾਧ ਸੰਗਤ ਜੀ, ਉਸ ਦਿਨ ਤੋਂ ਮੇਰਾ ਜਿਹੜਾ ਮਨ ਸੀ ਉਹ ਵਿਰਾਗ ਦੇ ਵਿੱਚ ਚਲ ਗਿਆ। ਤੇ ਸਾਧ ਸੰਗਤ, ਇਹੋ ਜਿਹਾ ਸਮਾਂ ਆਉਂਦਾ ਹੈ ਕਿ ਬਾਬਾ ਬੁੱਢਾ ਜੀ ਤੋਂ ਬਾਅਦ ਵਿੱਚ ਮੇਰੇ ਸਤਿਗੁਰ ਜੀ ਬਾਬਾ ਬੁੱਢਾ ਸਾਹਿਬ ਜੀ ਉਹਨਾਂ ਦਾ ਨਾਮ ਰੱਖਦੇ ਕਿ ਤੁਹਾਡੀ ਸੋਚ ਬੜੀ ਵੱਡੀ ਹੈ, ਕਿਉਂਕਿ ਉਮਰ ਭਾਵੇਂ ਛੋਟੀ ਸੀ ਪਰ ਕਹਿੰਦੇ ਤੁਹਾਡੀ ਸੋਚ ਜਿਹੜੀ ਆ ਉਹ ਬੁੱਢਿਆਂ ਵਾਲੀ ਹੈ। ਤੇ ਸਾਧ ਸੰਗਤ, ਅਸੀਂ ਇਤਿਹਾਸ ਪੜ੍ਹਦੇ ਹਾਂ, 98 ਸਾਲ ਦੀ ਉਮਰ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੂੰ ਗੁਰੂ ਅਰਜਨ ਪਾਤਸ਼ਾਹ ਜੀ ਜਿਹੜੇ ਨੇ ਉਹ ਗ੍ਰੰਥੀ ਸਿੰਘ ਦੀ ਸੇਵਾ ਬਖਸ਼ਿਸ਼ ਕਰਦੇ ਨੇ। ਅਸੀਂ ਬਾਣੀ 'ਚ ਪੜ੍ਹਦੇ ਹਾਂ, ਦੋ ਸ਼ਬਦ ਬਾਣੀ 'ਚ ਆਉਂਦੇ ਨੇ। ਇੱਕ ਸ਼ਬਦ ਬਾਣੀ 'ਚ ਆਉਂਦਾ 17 ਕਾ ਮਤਹੀਨ ਕਹਾਵੇ, ਇੱਕ ਪਾਸੇ ਮੇਰੇ ਸਾਹਿਬ ਕਹਿੰਦੇ ਗੁਰਮੁਖ ਬੁੱਢੇ ਕਦੇ ਨਾਹੀ। ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨੂੰ ਹਿਰਦੇ ਦੇ ਵਿੱਚ ਵਸਾ ਲਿਆ ਉਹ ਕਦੇ ਵੀ ਬੁੱਢੇ ਨਹੀਂ ਹੁੰਦੇ, ਭਾਵੇਂ 125 ਸਾਲ ਉਹਨਾਂ ਦੀ ਉਮਰ ਹੋ ਜਾਵੇ। ਤੇ ਸਾਧ ਸੰਗਤ, ਇੱਕ ਦਿਨ ਇਹੋ ਜਿਹਾ ਸਮਾਂ ਹੁੰਦਾ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਉਮਰ ਜਿਹੜੀ ਹੈ ਬੜੀ ਛੋਟੀ ਹੈ, ਤੇ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਆ ਕਿ ਬਾਬਾ ਜੀ, ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਹੁਣ ਮੇਰੇ ਪੁੱਤ ਨੂੰ ਵੀ ਜਿਹੜੀ ਆ ਉਹ ਵਿੱਦਿਆ ਦਿਓ। ਤੇ ਸਾਧ ਸੰਗਤ, ਬਾਬਾ ਬੁੱਢਾ ਸਾਹਿਬ ਜੀ ਗੁਰੂ ਅਰਜਨ ਸਾਹਿਬ ਜੀ ਨੂੰ ਕਹਿੰਦੇ ਕਿ ਸਤਿਗੁਰੂ ਜੀ, ਕਿਉਂਕਿ ਵਡਿਆਈ ਜਿਹੜੀ ਆ ਮੇਰੇ ਪਾਤਸ਼ਾਹ ਜੀ ਨੇ ਬਹੁਤ ਵੱਡੀ ਬਾਬਾ ਬੁੱਢਾ ਸਾਹਿਬ ਜੀ ਨੂੰ ਦਿੱਤੀ, ਭਾਵੇਂ ਉਹ ਤਿਲਕ ਲਾਉਣ ਦੀ ਹੋਵੇ, ਭਾਵੇਂ ਉਹ ਗ੍ਰੰਥੀ ਸਿੰਘ ਬਣਾਉਣ ਦੀ ਹੋਵੇ ਤੇ ਭਾਵੇਂ ਪੁੱਤਰ ਪ੍ਰਾਪਤੀ ਦੀ ਹੋਵੇ। ਕਿਉਂਕਿ ਮੈਂ ਸੰਖੇਪ 'ਚ ਬੇਨਤੀ ਕਰ ਰਿਹਾ ਵਾਂ ਕਿ ਸਾਧ ਸੰਗਤ, ਗੁਰੂ ਸਾਹਿਬ ਜੀ ਨੂੰ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਕਿ ਸਤਿਗੁਰੂ ਜੀ, ਮੈਂ ਤੇ ਅਨਪੜ੍ਹ ਆ, ਮੈਂ ਤੁਹਾਡੇ ਪੁੱਤ ਨੂੰ ਕੀ ਸਿੱਖਿਆ ਦੇ ਸਕਦਾ? ਤੇ ਗੁਰੂ ਅਰਜਨ ਪਾਤਸ਼ਾਹ ਜੀ ਬਾਬਾ ਬੁੱਢਾ ਸਾਹਿਬ ਜੀ ਨੂੰ ਕਹਿੰਦੇ ਕਿ ਜਿਹੜੇ ਤੁਸੀਂ ਢਾਈ ਅੱਖਰ ਗੁਰੂ ਨਾਨਕ ਸਾਹਿਬ ਤੋਂ ਪ੍ਰੇਮ ਦੇ ਸਿੱਖੇ ਆ ਨਾ, ਤੁਸੀਂ ਮੇਰੇ ਪੁੱਤ ਨੂੰ ਉਹ ਸਿਖਾਲ ਦਿਓ, ਇਹਦੀ ਜ਼ਿੰਦਗੀ ਬਣ ਜਾਵੇਗੀ। ਸਾਧ ਸੰਗਤ, ਇੰਨਾ ਪਿਆਰ, ਇੰਨੀ ਇੱਜ਼ਤ ਕਿ ਜਦੋਂ ਸਮਾਂ ਆਉਂਦਾ ਹੈ, ਜਦੋਂ ਮੇਰੇ ਸਤਿਗੁਰੂ ਜੀ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਹੁੰਦੇ ਨੇ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਕਹਿੰਦੇ ਕਿ ਬਾਬਾ ਜੀ, ਅੱਜ ਤੋਂ ਬਾਅਦ ਤੁਸੀਂ ਸਤ ਸੰਗਤ ਦੇ ਵਿੱਚ ਨਹੀਂ ਆਇਆ ਕਰਨਾ, ਹੁਣ ਮੈਂ ਤੁਹਾਡੇ ਦਰਸ਼ਨ ਕਰਨ ਦੇ ਲਈ ਆਇਆ ਕਰਾਂਗਾ। ਇੰਨੀ ਵੱਡੀ ਪ੍ਰੀਤੀ, ਸੇਵਕ ਕੀ ਓੜਕ ਨਿਭਹੀ ਪ੍ਰੀਤ, ਕਿ ਅਖੀਰ ਤੱਕ ਜਿਹੜੀ ਆ ਗੁਰੂ ਸਾਹਿਬ ਦੇ ਨਾਲ ਉਹਨਾਂ ਦੀ ਪ੍ਰੀਤੀ ਜਿਹੜੀ ਹੁੰਦੀ ਹੈ। ਤੇ ਆਖਰਕਾਰ ਇੱਕ ਦਿਨ ਸਮਾਂ ਆਉਂਦਾ ਹੈ, ਸਤਿਗੁਰੂ ਜੀ ਉਹਨਾਂ ਨੂੰ ਰਮਦਾਸ ਭੇਜ ਦਿੰਦੇ ਨੇ ਤੇ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਕਿ ਪਾਤਸ਼ਾਹ ਜੀ, ਮੈਨੂੰ ਅਖੀਰ ਸਮੇਂ ਤੁਸੀਂ ਜ਼ਰੂਰ ਦਰਸ਼ਨ ਦੇਣੇ ਜੀ। ਤੇ ਜਦੋਂ ਸਮਾਂ ਆਉਂਦਾ ਤੇ ਮੇਰੇ ਸਤਿਗੁਰੂ ਜੀ ਸ਼੍ਰੀ ਹਰਗੋਬਿੰਦਪੁਰ ਦੀ ਧਰਤੀ ਦੇ ਉੱਤੇ ਇੱਕ ਸਿੱਖ ਸੁਨੇਹਾ ਲੈ ਕੇ ਜਾਂਦਾ ਹੈ ਕਿ ਪਾਤਸ਼ਾਹ ਜੀ, ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਸਮਾਂ ਨੇੜੇ ਆ ਗਿਆ, ਉਹ ਤੁਹਾਨੂੰ ਯਾਦ ਕਰਦੇ ਨੇ। ਤੇ ਮੇਰੇ ਪਾਤਸ਼ਾਹ ਜੀ ਤੁਰੰਤ ਜਿਹੜਾ ਆ ਰਮਦਾਸ ਦੀ ਧਰਤੀ ਤੇ ਜਾਂਦੇ ਨੇ, ਜਿੱਥੇ ਅੱਜ ਗੁਰਦੁਆਰਾ ਬਣਿਆ ਹੋਇਆ ਬਾਬਾ ਸੁੱਖਾ ਜੀ ਦਾ। ਦਾਸ 3 ਦਿਨ ਉੱਥੇ ਸੇਵਾਵਾਂ ਨਿਭਾ ਕੇ ਆਇਆ। ਉੱਥੇ ਮੇਰੇ ਪਾਤਸ਼ਾਹ ਜੀ ਜੋੜਾ ਲਾਹੁੰਦੇ ਨੇ ਆਪਣੇ ਘੋੜੇ ਨੂੰ ਬੰਨ੍ਹ ਕੇ ਨੰਗੀ ਪੈਰੀ, ਜਿੱਥੇ ਗੁਰਦੁਆਰਾ ਤਪ ਸਥਾਨ ਬਣਿਆ ਹੋਇਆ, ਉੱਥੇ ਬਾਬਾ ਬੁੱਢਾ ਜੀ ਦੇ ਕੋਲ ਜਾਂਦੇ ਨੇ ਤੇ ਜਾ ਕੇ ਤੇ ਪਾਲਕੀ ਨੂੰ ਮੋਢਾ ਦੇ ਦਿੰਦੇ ਨੇ। ਤੇ ਸਾਧ ਸੰਗਤ, ਬਾਬਾ ਬੁੱਢਾ ਸਾਹਿਬ ਜੀ ਫਿਰ ਕਹਿੰਦੇ ਕਿ ਸਤਿਗੁਰੂ ਜੀ, ਤੁਸੀਂ ਮੋਢਾ ਨਾ ਦਿਓ, ਮੈਂ ਇੰਨਾ ਨਚੀਜ਼ ਆ ਕਿ ਮੈਂ ਇੱਥੋਂ ਇਹ ਨਾ ਹੋਵੇ ਕਿ ਮੈਨੂੰ ਪਾਲਕੀ ਦੇ ਵਿੱਚੋਂ ਛਾਲ ਮਾਰਨੀ ਪੈ ਜਾਵੇ। ਪਰ ਸਾਧ ਸੰਗਤ, ਸਤਿਕਾਰ ਇੰਨਾ ਦੋਵਾਂ ਰੂਹਾਂ ਦਾ ਆਪਸ ਵਿੱਚ, ਕਿਉਂਕਿ ਸਤਿਗੁਰਾਂ ਨੇ ਹਮੇਸ਼ਾ ਗੁਰਮੁਖਾਂ ਨੂੰ, ਗੁਰਸਿੱਖਾਂ ਨੂੰ ਪਿਆਰ ਦਿੱਤਾ ਹੈ। ਤੇ ਸਾਧ ਸੰਗਤ ਜੀ, ਬਾਬਾ ਬੁੱਢਾ ਸਾਹਿਬ ਜੀ ਦੇ ਜਦੋਂ ਚਰਨਾਂ ਦੇ ਕੋਲ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਾਂਦੇ ਨੇ ਤੇ ਉਹਨਾਂ ਦੀ ਗੋਦ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਜਿਹੜੇ ਆਪਣਾ ਸਰੀਰ ਤਿਆਗਦੇ ਨੇ। ਇੰਨੀ ਵੱਡੀ ਸੇਵਾ ਬਾਬਾ ਬੁੱਢਾ ਸਾਹਿਬ ਜੀ ਨੇ ਜਿਹੜੀ ਕੀਤੀ ਆ ਅਤੇ ਆਪਣਾ ਪੁੱਤਰ ਭਾਈ ਭਾਨਾ ਜੀ, ਉਹਨਾਂ ਦੀ ਬਾਂਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਫੜਾ ਦਿੰਦੇ ਨੇ ਕਿ ਪਾਤਸ਼ਾਹ ਜੀ, ਅੱਜ ਤੋਂ ਬਾਅਦ, ਮੇਰੇ ਤੋਂ ਬਾਅਦ ਜਿਹੜਾ ਮੇਰਾ ਅਗਲਾ ਰੂਪ ਆ, ਇਹ ਸੇਵਾਵਾਂ ਜਿਹੜੀਆਂ ਆ ਸਿੱਖ ਪੰਥ ਦੀਆਂ ਨਿਭਾਉਣਗੇ। ਅੱਠ ਪਾਤਸ਼ਾਹੀਆਂ ਦੀਆਂ ਉਹਨਾਂ ਨੇ ਦਰਸ਼ਨ ਕੀਤੇ, ਜਿਨ੍ਹਾਂ ਦੇ ਵਿੱਚੋਂ ਛੇ ਪਾਤਸ਼ਾਹੀਆਂ ਨੂੰ ਤਿਲਕ ਲਾਇਆ ਅਤੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਗੁਰੂ ਹਰਰਾਏ ਪਾਤਸ਼ਾਹ ਜੀ ਦੇ ਵੀ ਉਹਨਾਂ ਦਰਸ਼ਨ ਕੀਤੇ। ਤੇ ਸਾਧ ਸੰਗਤ ਜੀ, ਜਦੋਂ ਸਮਾਂ ਨੇੜੇ ਆਉਂਦਾ ਹੈ ਤੇ ਰਮਦਾਸ ਦੀ ਧਰਤੀ ਦੇ ਉੱਤੇ ਆਪਣਾ ਸਰੀਰ ਤਿਆਗਦੇ ਨੇ। ਉਹਨਾਂ ਦਾ ਕੱਲ੍ਹ ਹੀ ਸਾਧ ਸੰਗਤ ਉੱਥੇ ਅਣਗਿਣਤ ਸੰਗਤਾਂ, ਪਹਿਲਾਂ 10 ਦਿਨ ਜਦੋਂ ਦਾਸ ਨੇ ਉੱਥੇ ਜਾ ਕੇ ਦਰਸ਼ਨ ਕੀਤੇ ਤੇ ਲੱਗਦਾ ਨਹੀਂ ਸੀ ਕਿ ਉੱਥੇ ਜੋੜ ਮੇਲਾ ਜਿਹੜਾ ਹੈ ਬਾਬਾ ਬੁੱਢਾ ਸਾਹਿਬ ਜੀ ਦਾ ਮਨਾਇਆ ਜਾਏਗਾ। ਪਰ ਸਾਧ ਸੰਗਤ, ਜਦੋਂ ਉੱਥੇ ਵੇਖਿਆ ਕੋਈ ਉਹੋ ਜਿਹੀ ਜਗ੍ਹਾ ਨਹੀਂ ਸੀ ਜਿੱਥੇ ਕੋਈ ਸੰਗਤ ਨਾ ਹੋਵੇ। ਇੰਨੀ ਬਾਬਾ ਬੁੱਢਾ ਸਾਹਿਬ ਜੀ ਦੀ ਬਰਕਤ ਉਸ ਅਸਥਾਨ ਦੇ ਉੱਤੇ, ਇੰਨੀ ਕਿਰਪਾ ਕਿ ਗੁਰੂ ਨਾਨਕ ਸਾਹਿਬ ਜੀ ਦੇ ਨਵਾਜੇ ਹੋਏ ਸਿੱਖ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਪੂਰਨ ਬ੍ਰਹਮ ਗਿਆਨੀ, ਜਿਨ੍ਹਾਂ ਦਾ ਕੱਲ੍ਹ ਹੀ ਅਸੀਂ ਜਿਹੜਾ ਹੈ ਉਹ ਜੋਤੀ ਜੋਤ ਦਿਵਸ ਮਨਾਇਆ ਹੈ, ਜਿੱਥੇ ਪਾਤਸ਼ਾਹ ਜੀ ਦੇ ਇਹ ਅਨੇਕ ਸੇਵਕ ਜਿਹੜੇ ਨੇ ਸਮਾਉਂਦੇ ਨੇ ਤੇ ਉਹਨਾਂ ਨੂੰ ਸਾਧ ਸੰਗਤ ਮਹਾਨ ਜਿਹੜੀਆਂ ਰੂਹਾਂ ਕੱਲ੍ਹ ਕਿੰਨਿਆਂ ਸਿੱਖਾਂ ਨੇ ਉਹਨਾਂ ਦੇ ਦਰਸ਼ਨ ਕੀਤੇ ਤੇ ਨਿਹਾਲ ਹੋਈਆਂ ਤੇ ਗੁਰੂ ਦੇ ਨਾਲ ਜਿਹੜਾ ਜੁੜੀਆਂ ਨੇ। ਇਸੇ ਤਰ੍ਹਾਂ ਸਾਧ ਸੰਗਤ ਅਸੀਂ ਵੀ ਹਮੇਸ਼ਾ ਅਰਦਾਸ ਕਰਿਆ ਕਰੀਏ ਸਤਿਗੁਰੂ ਜੀ ਦੇ ਹਜ਼ੂਰ ਕਿ ਜਿਸ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਨੇ 113 ਸਾਲ ਦੀ ਉਮਰ ਤੱਕ ਗੁਰੂ ਸਾਹਿਬ ਦੀ ਸੇਵਾ ਕੀਤੀ। 113 ਸਾਲ ਸਾਧ ਸੰਗਤ ਥੋੜ੍ਹੇ ਨਹੀਂ ਹੁੰਦੇ, ਉਹ ਵੀ ਨਿਸ਼ਕਾਮ ਸੇਵਾ, ਕੋਈ ਸਵਾਰਥ ਨਹੀਂ ਹੈ, ਕੋਈ ਲਾਲਚ ਨਹੀਂ ਹੈ, ਕੋਈ ਇਹ ਨਹੀਂ ਹੈ ਮਨ ਵਿੱਚ ਕਿ ਮੇਰਾ ਵੀਜ਼ਾ ਲੱਗ ਜਾਵੇ, ਕਿ ਮੈਂ ਜਿਹੜਾ ਆ ਉਹ ਮੈਨੂੰ ਕੋਈ ਕਾਰਜ ਮੇਰੇ ਸਫਲੇ ਹੋ ਜਾਣ, ਮੇਰੀ ਨੌਕਰੀ ਲੱਗ ਜਾਵੇ, ਮੇਰੀ ਬਿਮਾਰੀ ਠੀਕ ਹੋ ਜਾਵੇ। ਨਿਸ਼ਕਾਮ ਸੇਵਾ ਕੀਤੀ ਤੇ ਸਾਧ ਸੰਗਤ ਅੱਜ ਜਿਹੜਾ ਆ ਉਹਨਾਂ ਦਾ ਨਾਮ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਚਨ ਆਉਂਦਾ ਨਾ, ਨਾਮ ਰਹਿਓ।